ਏਕਤਾ, ਭਾਰਤੀ ਕਿਸਾਨ ਯੂਨੀਅਨ ਏਕਤਾ।
ਬਿਜਲੀ ਬੋਰਡ ਦੇ ਖਿਲਾਫ ਲਾਉਂ।
ਬਿਜਲੀ ਵਾਲੇ ਉਹਦੇ ਤੇ ਲਾ ਦਿਓ।
ਪੰਜ ਜਥੇਬੰਦੀਆਂ ਦਾ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬਿਜਲੀ ਤੋਂ ਨਿੱਜੀਕਰਨ ਵਾਲੇ ਲੋਕ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬਿਜਲੀ ਦੇ ਨੂੰ ਪ੍ਰਾਈਵੇਟ ਕਰਨ ਵਾਲੇ ਲੋਕ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਤੁਹਾਨੂੰ ਸਾਰੇ ਤੁਹਾਨੂੰ ਦੱਸ ਦੇਣਾ ਚਾਹੁੰਦਾ ਹਾਂ, ਜਿਹੜਾ ਅੱਜ ਦੇ ਧਰਨੇ ਚੱਲ ਰਹੇ ਨੇ ਪੂਰੇ ਪੰਜਾਬ ਦੇ ਵਿੱਚ, ਪੰਜ ਜਥੇਬੰਦੀਆਂ ਵੱਲੋਂ ਐਲਾਨ ਕਰਿਆ ਗਿਆ, ਜਿਹਦੇ ਵਿੱਚ ਬੀਕੇਯੂ ਕ੍ਰਾਂਤੀਕਾਰੀ, ਬੀਕੇਯੂ ਗ੍ਰਾਮ ਤੇ ਬੀਕੇਯੂ ਸੱਤ ਕਲਾ, ਬੀਕੇਯੂ ਕਿਸਾਨ ਮਜ਼ਦੂਰ ਮੋਰਚਾ, ਕਿਸਾਨ ਮਜ਼ਦੂਰ ਮੋਰਚਾ ਪੰਜਾਬ। ਬਾਕੀ ਜਿੰਨੇ ਭਰਾਤਰੀ ਜਥੇਬੰਦੀਆਂ ਦੇ ਇਨਸਾਫ ਪਸੰਦ ਲੋਕ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਅਪੀਲ ਆ, ਚਾਹੇ ਕੋਈ ਐਸਕੌਮ ਆ ਜਾਂ ਕਿਊਐਮ ਆ, ਜਿੰਨੇ ਵੀ ਪੰਜਾਬ ਦੇ ਵਿੱਚ ਜਥੇਬੰਦੀਆਂ ਨੇ, ਸਾਰਿਆਂ ਨੂੰ ਖੁੱਲ੍ਹਾ ਸੱਦਾ, ਖੁੱਲ੍ਹੀ ਅਪੀਲ ਆ। ਦੇਖੋ, ਅੱਜ ਦੋ ਭਾਰਤ ਦੇ ਮੁੱਖ ਮੁੱਦੇ ਨੇ ਪੰਜ ਜਥੇਬੰਦੀਆਂ ਵੱਲੋਂ, ਜਿਵੇਂ ਲੈਂਡ ਪੂਲਿੰਗ ਦੀ ਉਹ ਲੁਧਿਆਣੇ ਧਰਨਾ ਵਾਸਤੇ ਸ਼ੁਰੂ ਕਰਿਆ, ਤਾਂ ਉਹ ਤੋਂ ਬਾਅਦ ਦੂਜਾ ਮੁੱਦਾ ਵੱਡਾ ਜਿਹੜਾ ਬਿਜਲੀ ਬੋਰਡ ਨੂੰ ਪ੍ਰਾਈਵੇਟ ਕਰ ਰਹੇ, ਚਿੱਪ ਵਾਲੇ ਮੀਟਰ ਲਾ ਰਹੇ ਨੇ, ਇਹਨਾਂ ਦਾ ਵਿਰੋਧ ਆ। ਨਾਲ ਦੀ ਨਾਲ ਜਿਵੇਂ ਜਿਹੜੀਆਂ ਪੰਜਾਬ ਨਾਲ ਸੰਬੰਧਿਤ ਛੇ ਮੰਗਾਂ ਨੇ, ਸੱਤਵੀਂ ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ, ਇਹ ਮੰਗਾਂ ਦਾ ਚੱਲ ਰਿਹਾ। ਦੇਖੋ, ਸਾਰੇ ਲੋਕਾਂ ਨੂੰ ਜਾਗਦੇ ਪੈਣਾ, ਜਗਾਉਣਾ ਪੈਣਾ ਆਪਾਂ ਨੂੰ, ਕਿਉਂਕਿ ਜਿਵੇਂ ਸਰਕਾਰਾਂ ਦਾ ਹੁਣ ਸਮਾਂ ਬਹੁਤ ਭਿਆਨਕ ਟਾਈਮ ਚੱਲ ਰਿਹਾ, ਆਪਾਂ ਨੂੰ ਰਲ ਕੇ ਕੰਮ ਕਰਨਾ ਪੈਣਾ। ਸਾਰਿਆਂ ਨੂੰ ਦੋਸਤ ਦਾ, ਚਾਹੇ ਆਪਣੇ ਰਿਸ਼ਤੇਦਾਰਾਂ ਨੂੰ, ਦੋਸਤਾਂ ਨੂੰ, ਮਿੱਤਰਾਂ ਨੂੰ, ਜੇ ਆਪਾਂ ਅੱਗੇ ਤੋਂ ਅੱਗੇ ਦੱਸਾਂਗੇ ਭਾਈ ਜਿਹੜੇ ਚਿੱਪ ਵਾਲੇ ਮੀਟਰ ਨੇ, ਉਹਨਾਂ ਦਾ ਵਿਰੋਧ ਕਿਵੇਂ ਕਰਨਾ ਆਪਣੇ ਮੋਬਾਈਲਾਂ ਰਾਹੀਂ, ਕਿਸੇ ਵੀ ਤਰੀਕੇ ਦਾ ਇਹਨਾਂ ਦਾ ਵਿਰੋਧ ਕਰੀਏ ਤਾਂ ਆਪਾਂ ਕਾਮਯਾਬ ਹੋਵਾਂਗੇ। ਅੱਜ ਹੁਣ ਮੈਂ ਬੇਨਤੀ ਕਰਦਾ ਪਵਨ ਕੁਮਾਰ ਪਸਿਆਣਾ ਜੀ, ਉਹ ਆ ਕੇ ਆਪਣੇ ਵਿਚਾਰ ਦੱਸਣ। ਪਵਨ ਕੁਮਾਰ ਪਸਿਆਣਾ।
ਮੇਰੇ ਜੁਝਾਰੂ ਸਾਥੀਓ, ਵੱਖ-ਵੱਖ ਜਗ੍ਹਾ ਤੋਂ ਆ ਕੇ ਅੱਜ ਇਕੱਠੇ ਹੋਏ ਹੋ। ਪਹਿਲਾਂ ਆਪਾਂ ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਵਨ ਕੁਮਾਰ ਪਸਿਆਣਾ।
ਭਰਾਵੋ, ਇਹ ਚਿੱਪ ਵਾਲੇ ਮੀਟਰਾਂ ਦਾ ਪੰਜਾਬ ਦੇ ਵਿੱਚ ਆਪਣੇ ਹੁਣ ਲਹਿਰ ਉੱਠੀ ਹੈ, ਜਿਵੇਂ ਹੁਣ ਕਿਸਾਨ ਜਥੇਬੰਦੀਆਂ ਤੁਰੀਆਂ ਨੇ, ਤਾਂ ਸਰਕਾਰਾਂ ਨੇ ਜਿਵੇਂ ਆਪਣੇ ਲੱਕੜੀ ਨੂੰ ਘੁਣ ਲੱਗ ਜਾਂਦਾ, ਆਏ ਕੁਝ ਸਮੇਂ ਤੋਂ ਹੌਲੀ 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 ਕਦੇ 1 ਮੀਟਰ ਲਾਤਾ, ਕਦੇ 2 ਮੀਟਰ ਲਾਤੇ, ਉਹਨਾਂ ਦੇ ਨਾਲ ਲੱਗੇ ਹੋਏ ਨੇ ਕਿ ਜਿਹੜੇ ਚਿੱਪਾਂ ਦੇ ਮੀਟਰ ਨੇ, ਪਹਿਲਾਂ ਆਪਣੇ ਜਿਹੜਾ ਬਿੱਲ ਆਉਂਦਾ ਸੀ ਪੁਰਾਣੇ ਮੀਟਰਾਂ ਦਾ, 2 ਮਹੀਨਿਆਂ ਬਾਅਦ ਆਉਂਦਾ ਸੀ। ਅੱਜ ਜਿਹੜਾ ਆਪਣੇ ਬਿੱਲ ਆਉਂਦਾ ਚਿੱਪ ਵਾਲੇ ਮੀਟਰ ਦਾ, ਉਹ ਮਹੀਨੇ ਬਾਅਦ ਵੀ ਆਉਂਦਾ, ਤੇ ਉਹਦੇ ਵਿੱਚ ਆਪਾਂ ਨੂੰ ਕੋਈ ਪਤਾ ਨਹੀਂ ਆਪਣੀ ਕਿੰਨੀ ਰੀਡਿੰਗ ਹੋ ਗਈ ਹੈ, ਕਿੰਨੀ ਆਪਾਂ ਨੂੰ ਮਾਫ ਹੋਈ ਹੈ, ਕੀ ਉਹਦੇ ਵਿੱਚ ਕੀ ਹੈ, ਉਹ ਇਹਨਾਂ ਨੂੰ ਇਹ ਪਤਾ, ਦਫ਼ਤਰਾਂ ਨੂੰ ਪਤਾ ਜਾਂ ਸਰਕਾਰਾਂ ਨੂੰ ਪਤਾ। ਆਪਣੇ ਮੋਬਾਈਲ ਦੇ ਵਿੱਚ ਮੈਸੇਜ ਆ ਜਾਂਦਾ ਵੀ ਤੁਹਾਡਾ ਬਿੱਲ ਇੰਨਾ ਹੋ ਗਿਆ ਵੀ ਭਰ ਦਿਓ। ਮਹੀਨੇ ਦੇ ਮਹੀਨੇ ਆਪਾਂ ਨੂੰ ਬਿੱਲ ਭਰਨਾ ਪੈਂਦਾ। ਤੇ ਭਰਾਵੋ, ਇਹ ਆਪਣੇ ਤੇ ਐਡੀ ਮਾੜੀ ਜੰਗ ਨੀਤੀ ਸਰਕਾਰਾਂ ਨੇ ਕਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਇਸ ਲਾਈਟ ਨੂੰ ਬਿਲਕੁਲ ਨਹੀਂ ਚਲਾ ਸਕਦੇ, ਕੋਈ ਪੱਖਾ ਨਹੀਂ ਚਲਾ ਸਕਦੇ ਆਪਾਂ, ਕੋਈ ਪੇਟੀ ਵਾਲੀ ਮੋਟਰ ਨਹੀਂ ਚਲਾ ਸਕਦੇ, ਕੋਈ ਪਾਣੀ ਵਾਲੀ ਮੋਟਰ ਨਹੀਂ ਚਲਾ ਸਕਦੇ। ਜੇ ਚਲਾਵਾਂਗੇ ਤਾਂ ਆਪਾਂ ਪਰਿਵਾਰ ਨਹੀਂ ਪਾਲ ਸਕਦੇ, ਇਕੱਲੇ ਬਿੱਲ ਬਿੱਲ ਤੇ ਹੀ ਆਧਾਰ ਨਾਲ ਰਹਿ ਜਾਵਾਂਗੇ। ਤੇ ਸਰਕਾਰਾਂ ਨੇ ਐਡੀਆਂ ਘੋਜੀਆਂ ਚਾਲਾਂ ਚੱਲੀਆਂ ਹੋਈਆਂ ਨੇ ਆਪਾਂ ਨੂੰ। ਹੁਣ ਤੁਸੀਂ ਲਾ ਲਓ, ਇਹ ਲੈਂਡ ਪੂਲਿੰਗ ਐਕਟ ਦੇ ਵਿੱਚ ਜ਼ਮੀਨ ਰਿਕੁਆਇਰ ਕਰ ਰਹੇ ਨੇ। ਪੰਜਾਬ ਦੇ ਵਿੱਚ ਇਹਨਾਂ ਨੇ 19 ਬਣਾ ਲਏ ਨੇ। ਮੇਰਾ ਪਿੰਡ ਪਸਿਆਣਾ ਭਰਾਵੋ, ਤੁਹਾਨੂੰ ਪਤਾ ਵੀ ਹੋਊਗਾ ਵੀ ਪਸਿਆਣੇ ਤੇ ਸ਼ੇਰ ਮਾਜਰੇ ਦੀ ਜ਼ਮੀਨ ਦੀ ਵੀ ਇਹਨਾਂ ਨੇ ਕਦੇ ਵੀ ਪਿੰਡ ਬੋਰਡ ਦੇ ਵਿੱਚ ਆ ਗਈ। ਤੇ ਤੁਸੀਂ ਦੇਖ ਸਕਦੇ ਹੋ ਵੀ ਉਸ ਜ਼ਮੀਨ ਦਾ ਆਪਾਂ ਨੂੰ ਕੋਈ ਇੱਕ ਨਵਾਂ ਪੈਸਾ ਨਹੀਂ ਮਿਲਦਾ ਹੈਗਾ। ਤੇ ਆਪਾਂ ਨੂੰ 1200 ਗਜ ਜਗ੍ਹਾ ਮਿਲਣੀ ਹੈ, ਜਿਸ ਵਿੱਚ 1000 ਗਜ ਜਗ੍ਹਾ ਆਪਾਂ ਨੂੰ ਘਰ ਪਾਉਣ ਵਾਸਤੇ ਤੇ 200 ਗਜ ਜਗ੍ਹਾ ਆਪਾਂ ਨੂੰ ਮਿਲਣੀ ਹੈ ਆਪਣਾ ਦੁਕਾਨਦਾਰੀ ਜਾਂ ਕੋਈ ਮੋਲ ਜਾਂ ਕੁਝ ਵੀ ਆਪਾਂ ਨੇ ਕਰਨਾ, ਕੋਈ ਪੈਸਾ ਨਹੀਂ, ਕੋਈ ਟਕਾ ਨਹੀਂ। ਤੇ ਉਸ ਤੋਂ ਬਾਅਦ ਪਹਿਲਾਂ ਸਰਕਾਰ ਨੇ 30,000 ਰੁਪਏ ਕੀਤਾ ਸੀ ਸਾਲ ਦਾ, ਹੁਣ 50,000 ਰੁਪਏ ਕਰਤਾ। ਪਰ ਇਹ ਦੇਖੋ ਤੁਸੀਂ, 80-90 ਹਜ਼ਾਰ ਰੁਪਏ ਦਾ ਅੱਜ ਉਹਨੇ ਠੇਕਾ ਹੋਇਆ ਪਿਆ, ਇਹ ਕਹਿੰਦੇ ਵੀ 50,000 ਰੁਪਈਆ। ਉਹ ਦੂਜੀ ਚਾਲ ਦੇਖੋ ਸਰਕਾਰ ਦੀ ਕਿੰਨੀ ਘਿਨਾਉਣੀ ਚਾਲ ਹੈ। ਕਹਿੰਦੇ ਰਜਿਸਟਰੀਆਂ ਕਰਵਾ ਦਿਓ, ਅੱਜ ਰਜਿਸਟਰੀ ਕਰਵਾ ਦਿਓ, 15 ਦਿਨਾਂ ਬਾਅਦ, 20 ਦਿਨਾਂ ਬਾਅਦ ਤੁਹਾਨੂੰ ਐਨਓਸੀ ਮਿਲ ਜੂਗੀ। ਤੇ ਭਰਾਵੋ, ਜਦੋਂ ਆਪਣੀ ਰਜਿਸਟਰੀ ਆਪਾਂ ਨੂੰ ਉਹਨੇ ਨਾ ਕਰਾਤੀ ਤੇ ਆਪਾਂ ਤਾਂ ਉਸ ਜ਼ਮੀਨ ਦੇ ਮਾਲਕ ਹੀ ਨਹੀਂ ਰਹੇ, ਉਸ ਐਨਓਸੀ ਨੂੰ ਆਪਾਂ ਕੀ ਕਰਾਂਗੇ? ਤੇ ਅੱਜ ਮੇਰੇ ਪਿੰਡ ਪੁੱਡਿਆਂ ਨੇ ਆਏ ਹੋਏ, ਉਹ ਕਹਿੰਦੇ ਵੀ ਤੁਹਾਡੇ ਡਿਵੈਲਪਮੈਂਟ ਹੋ ਜਾਣੀ ਹੈ ਇੱਥੇ। ਮੈਂ ਵੀ ਕਿਵੇਂ ਹੋ ਜਾਣੀ ਆ? ਕਹਿੰਦੇ ਵੀ ਇੱਥੇ ਦੇਖੋ ਰੇਟ ਵੱਧ ਗਿਆ, ਜਿਹੜੇ ਤੁਹਾਡੇ ਪਲਾਟ ਆਉਣਗੇ ਕਰੋੜਾਂ ਦੇ ਹੋ ਜਾਣਗੇ। ਮੈਂ ਵੀ ਸਾਨੂੰ ਪੈਸਾ ਤਾਂ ਕੋਈ ਨਹੀਂ ਮਿਲਿਆ ਤੇ ਪੈਸੇ ਵੀ ਤੁਹਾਡੇ ਪਲਾਟ ਹੋ ਜਾਣਗੇ, ਉਹਨਾਂ ਨਾਲ ਮਿਲ ਜੂਗਾ। ਮੈਂ ਵੀ ਅੱਜ ਜਿਹੜੇ ਸਾਡੇ ਲੋਨ ਨੇ, ਕਿਸੇ ਨੇ ਟਰੈਕਟਰ ਦੇ ਦਿੱਤਾ ਹੋਇਆ, ਕਿਸੇ ਨੇ ਲਿਮਟ ਜ਼ਿਮੀਂਦਾਰ ਨੇ ਕਰਾਈ ਹੋਈ ਹੈ, ਕਹਿੰਦੇ ਵੀ ਉਹ ਤੁਹਾਨੂੰ ਭਰਨੇ ਪੈਣੇ ਆ। ਮੈਂ ਵੀ ਭਰਾਏ ਕਿੱਥੋਂ? ਕਹਿੰਦਾ ਜਿੱਥੋਂ ਮਰਜ਼ੀ ਭਰੋ, ਵੀ ਰਜਿਸਟਰੀ ਕਰਵਾ ਦਿਓ ਅੱਜ। ਮੈਂ ਵੀ ਤੂੰ ਐਂ ਕਰ, ਤੇਰਾ ਮਕਾਨ ਜਾਂ ਕੋਈ ਤੇਰੇ ਕੋਲ ਪਲਾਟ ਜਾਂ ਕੁਝ ਵੀ ਪਿਆ, ਮੇਰੇ ਨਾਲ ਰਜਿਸਟਰੀ ਕਰਵਾ ਦੇ, ਕੱਲ੍ਹ ਨੂੰ ਤੈਨੂੰ ਧੱਕੇ ਮਾਰ ਕੇ ਬਾਹਰ ਕਰ ਦੂੰ।
ਜੀ, ਇੱਕ ਗੱਡੀ 8297 ਖੜੀ ਹੈ, ਮਾੜੀ ਜੀ ਸਾਈਡ ਕਰਵਾ ਦਿਓ।
ਇੱਕ ਵੀਰ ਜੀ 8297 ਗੱਡੀ ਖੜੀ ਆ ਕਿਸੇ ਵੀਰ ਦੀ, ਉਹਨੂੰ ਸਾਈਡ ਤੇ ਕਰ ਦਿਓ। ਆ ਵੀਰ ਦੱਸ ਕੇ ਗਿਆ 8297।
ਤੇ ਭਰਾਵੋ, ਮੈਂ ਉਹਨੂੰ ਕਿਹਾ ਵੀ ਤੂੰ ਆਪਣੇ ਪਲਾਟ ਦੀ ਜਾਂ ਤੇਰੇ ਕੋਲ ਜੋ ਵੀ ਹੈ ਉਹਦੀ ਰਜਿਸਟਰੀ ਕਰਵਾ ਦੇ, ਸਵੇਰੇ ਮੈਂ ਤੇਰੇ ਭਾਂਡੇ ਚੱਕ ਕੇ ਬਾਹਰ ਕਰ ਦੂੰਗਾ, ਜਦ ਤੂੰ ਮੇਰੀ ਜ਼ਮੀਨ ਹੀ ਲੈ ਗਿਆ ਤੇ ਉਸ ਤੋਂ ਬਾਅਦ ਮੇਰਾ ਜ਼ਮੀਨ ਤੇ ਤਾਂ ਕੋਈ ਰੋਲ ਹੀ ਨਹੀਂ ਰਿਹਾ। ਤੇ 3 ਸਾਲ ਜਾਂ 5 ਸਾਲ ਕਿਸ ਨੇ ਦੇਖੇ ਨੇ ਜਦੋਂ ਅੱਗੇ ਡਿਵੈਲਪਮੈਂਟ ਹੋਊਗੀ। ਤੇ ਆਪਣੇ ਪਿੰਡਾਂ ਦੇ ਵਿੱਚ ਵੀ ਭਰਾਵੋ ਬੜੀ ਜਿਵੇਂ ਲੱਕੜੀ ਨੂੰ ਘੁਣ ਲੱਗਿਆ ਹੋਇਆ, ਇਹੋ ਜਿਹੇ ਘੁਣ ਵਾਲੇ ਵੀ ਰਹਿੰਦੇ ਨੇ ਆਪਣੇ ਪਿੰਡਾਂ ਦੇ ਵਿੱਚ, ਜਿਹਨਾਂ ਨੂੰ ਦਿੱਲੀ ਸਮੇਤ ਪੈਸਿਆਂ ਦੀ ਲਾਲਚ ਕੁਝ ਸਰਕਾਰਾਂ ਤੋਂ ਕੁੱਡੇ ਵਾਲੇ ਜਿਹੜੇ ਉਹਨਾਂ ਨੂੰ ਦਿੰਦੇ ਨੇ, ਉਹ ਆਪਣੇ ਭੋਲੇ ਭਾਲੇ ਕਿਸਾਨਾਂ ਨੂੰ ਮਤਲਾ ਕੇ ਉਹਨਾਂ ਨੂੰ ਮਿੱਠੇ ਪੋਚੇ ਦੇ ਕੇ ਆਪਣੇ ਸਾਈਨ ਕਰਵਾਉਣੇ ਚਾਹੁੰਦੇ ਨੇ ਕਿ ਉਹ ਆਪਣੀ ਹੋਂਦ ਵਾਸਤੇ ਜਾਂ ਆਪਣੇ ਕੰਮ ਵਾਸਤੇ ਜਾਂ ਪੈਸੇ ਵਾਸਤੇ। ਭਰਾਵੋ, ਆਪਾਂ ਉਹਨਾਂ ਦੀਆਂ ਗੱਲਾਂ 'ਚ ਨਹੀਂ ਆਉਣਾ। ਜੇ ਆਪਾਂ ਉਹਨਾਂ ਦੀਆਂ ਗੱਲਾਂ 'ਚ ਆ ਗਏ ਤਾਂ ਆਪਾਂ ਮਾਰੇ ਗਏ। ਆਪਾਂ ਵੈਸੇ ਦੇਖੋ, ਦਿੱਲੀ ਦੀ ਕੋਲ ਲੜ ਕੇ ਆਏ, ਜਿਹੜਾ ਇਹ ਬਿਜਲੀ ਸੋਧ ਬਿੱਲ ਸੀ 2020, ਉੱਥੇ ਉਸ ਟਾਈਮ ਮੋਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਇਹ ਲਾਗੂ ਨਹੀਂ ਕਰਾਂਗੇ। ਤੇ ਅੱਜ ਦੇਖ ਲਓ, ਹੁਣ 25 ਦੇ ਵਿੱਚ ਟੇਢੇ ਢੰਗ ਨਾਲ ਉਹੀ ਬਿੱਲ ਤੇ ਚਿੱਪਾਂ ਦੇ ਮੀਟਰ ਲੱਗਣੇ ਸ਼ੁਰੂ ਹੋ ਗਏ। ਪਰ ਇਹ ਆਪਾਂ ਨੂੰ ਲੜਾਈਆਂ ਹੌਲੀ ਹਲਕੇ 'ਚ ਨਹੀਂ ਲੜਨੀਆਂ ਪੈਣੀਆਂ, ਇਹ ਬਹੁਤ ਮਜ਼ਬੂਤੀ ਨਾਲ ਲੜਨੀਆਂ ਪੈਣੀਆਂ। ਆਪਣੇ ਪਿੰਡਾਂ 'ਚ ਜਾ ਕੇ, ਆਪਾਂ ਨੂੰ ਆਪਣੇ ਮੁਹੱਲਿਆਂ 'ਚ, ਗਲੀਆਂ 'ਚ ਜਾ ਕੇ ਆਪਣੇ ਕਿਸਾਨ ਭਰਾਵਾਂ ਨੂੰ, ਆਪਣੇ ਹੋਰ ਭਰਾਵਾਂ ਨੂੰ ਨਾਲ ਜੋੜ ਕੇ ਉਹਨਾਂ ਨੂੰ ਦੱਸਣਾ ਪੈਣਾ ਵੀ ਇਹ ਸਰਕਾਰਾਂ ਦੀਆਂ ਭੋਜੀਆਂ ਚਾਲਾਂ ਨੇ ਜਿਹੜੀਆਂ ਤੁਹਾਡੇ ਲਈ ਤਾਂ ਜੰਗ ਮਾਰੂ ਨੀਤੀ ਨਹੀਂ, ਇਹ ਚਾਲਾਂ ਨੇ। ਨਾ ਤੁਸੀਂ ਬਿੱਲ ਭਰ ਸਕਦੇ ਹੋ, ਨਾ ਆਪਣੇ ਬੱਚੇ ਪਾਲ ਸਕਦੇ ਹੋ, ਨਾ ਪੜ੍ਹਾ ਸਕਦੇ ਹੋ, ਨਾ ਲਿਖਾ ਸਕਦੇ ਹੋ। ਤੇ ਭਰਾਵੋ, ਇਹ ਹਮਲਾ ਆਪਾਂ ਨੂੰ ਮਾਰਨਾ ਪੈਣਾ ਹੈ। ਪਰ ਜੇ ਆਪਾਂ ਸੋਚੀਏ ਵੀ ਪਿੰਡਾਂ ਦੇ ਵਿੱਚੋਂ ਜਾਂ ਪੰਜਾਬ ਦੇ ਵਿੱਚੋਂ ਆਪਣੇ ਨਾਲ ਸਾਰੇ ਤੁਰ ਪੈਣਗੇ, ਨਹੀਂ। ਉਹ ਲੋਕ ਕੁਛ ਹੀ ਯੋਧੇ ਹੁੰਦੇ ਨੇ ਜਿਹੜੇ ਸਮਾਜ ਦੇ ਪਿੱਛੇ ਆਪਣੀਆਂ ਜੰਗਾਂ ਲੜਦੇ ਨੇ। ਬਾਕੀ ਜਿਹੜੇ ਬੁਜ਼ਦਿਲ ਹੁੰਦੇ ਨੇ ਜਾਂ ਸਰਕਾਰਾਂ ਦੇ ਪਿੱਠੂ ਹੁੰਦੇ ਨੇ, ਉਹ ਕਦੇ ਵੀ ਆਪਣੇ ਨਾਲ ਨਹੀਂ ਤੁਰਦੇ। ਉਹ ਆਪਾਂ ਨੂੰ ਤਾਂ ਕੋਈ ਗਲਤ ਦੱਸਣਗੇ ਜੀ, ਇਹ ਸੜਕਾਂ ਤੇ ਬੈਠ ਗਏ ਜੀ, ਇਹ ਫਲਾਣੇ ਦੇ ਧਰਨਾ ਲਾ ਲਿਆ, ਢਿਮਕੇ ਦੇ ਧਰਨਾ ਲਾ ਲਿਆ। ਅੱਜ ਦੇ ਤੁਸੀਂ ਦੇਖ ਸਕਦੇ ਹੋ ਸਮੇਂ ਦੇ ਵਿੱਚ ਇਸ ਪੰਜਾਬ ਸਰਕਾਰ ਨੇ ਪੁਲਿਸੀਆ ਰਾਜ ਬਣਾਤਾ ਇਸ ਪੰਜਾਬ ਦੇ ਵਿੱਚ। ਕਿਸੇ ਮਰਜ਼ੀ ਨੂੰ ਚੱਕ ਕੇ ਕਾਊਂਟਰ ਕਰ ਦਿਓ। ਤੁਸੀਂ ਭਰਾਵੋ ਇਹ ਦੇਖੋ ਵੀ ਇੱਕ ਗੋਲੀ ਆਪਾਂ ਦੂਰੋਂ ਮਾਰ ਰਹੇ ਆ, ਉਹ ਗੋਲੀ ਇਹ ਨਹੀਂ ਦੇਖਦੀ ਵੀ ਮੇਰੇ ਸਿਰ 'ਚ ਲੱਗਣੀ ਆ ਜਾਂ ਉਹਦੀ ਛਾਤੀ 'ਚ ਲੱਗਣੀ ਆ ਜਾਂ ਬਾਂਹ 'ਚ ਲੱਗਣੀ ਆ, ਪਰ ਗਿੱਟੇ ਤੇ ਕਿਉਂ ਲੱਗਦੀ ਹੈ ਭਰਾਵੋ? ਗੋਲੀ ਨੂੰ ਪਤਾ ਹੁੰਦਾ ਵੀ ਮੈਂ ਗਿੱਟੇ ਤੇ ਲੱਗਣਾ। ਨਹੀਂ ਭਰਾਵੋ, ਐਸਾ ਕੁਝ ਨਹੀਂ ਹੈ ਵੀ ਕਾਊਂਟਰ ਹੋ ਗਿਆ, ਬੰਦਾ ਭੱਜ ਗਿਆ, ਪਿੱਛੋਂ ਗੋਲੀ ਚਲਾ ਦੀ। ਗੋਲੀ ਆਵਾ ਜਦੋਂ ਆਪਾਂ ਨੇ ਦੇਖਿਆ, ਜਦੋਂ ਆਪਣੇ ਪੰਜਾਬ ਦੇ ਵਿੱਚ ਕਾਲਾ ਦੌਰ ਸੀ, ਉਦੋਂ ਗੋਲੀਆਂ ਚੱਲਦੀਆਂ ਸੀ।
ਉਹ ਗੋਲੀਆਂ ਦੀ ਆਵਾਜ਼ ਪਤਾ ਹੀ ਆਪਾਂ ਨੂੰ ਸਾਰਿਆਂ ਨੂੰ, ਸਿਆਣੇ ਆ, ਉਹ ਗੋਲੀਆਂ ਸੀ। ਇਹ ਗੋਲੀਆਂ ਤਾਂ ਜ਼ਖਮ ਕਰਨ ਵਾਸਤੇ, ਥੋੜਾ ਜਿਹਾ ਫੱਟੜ ਕਰਨ ਵਾਸਤੇ, ਮੀਡੀਆ ਦੇ ਵਿੱਚ ਚਰਚਾ ਚਲਾਉਣ ਵਾਸਤੇ ਵੀ ਇਹ ਕਰਤਾ। ਐਸਾ ਕੁਝ ਨਹੀਂ। ਇਹ ਐਸੀ ਭੰਡ ਸਰਕਾਰ ਆਈ ਹੈ ਗਵਈਆਂ ਦੀ, ਤੇ ਭਰਾਵੋ ਜਿਹੜੇ ਗਾਣਾ ਹੋਣਗੇ ਉਹ ਸਰਕਾਰਾਂ ਨਹੀਂ ਚਲਾ ਸਕਦੇ। ਪਰ ਆਪਣੇ ਲੋਕ ਕਾਂਗਰਸ ਤੋਂ ਤੇ ਅਕਾਲੀਆਂ ਤੋਂ ਤੰਗ ਹੋ ਕੇ ਇਹਨਾਂ ਨੇ ਸੋਚਿਆ ਵੀ ਬਦਲਾਅ ਲਿਆਈਏ, ਚੱਕ ਕੇ 92 93 ਬਣਾ ਤੇ ਆਪਾਂ ਨੇ। ਇਹ ਹੁਣ ਸੋਚੀ ਜਾਂਦੇ ਨੇ ਵੀ ਜਿੰਨੇ ਵੀ ਸਾਡੇ ਲੋਕ ਟਾਈਮ ਦੇ ਦੇਣਗੇ, ਸਰਕਾਰ ਤਾਂ ਸਾਡੀ ਫੇਰ ਚੱਲੀ ਜਾਊਗੀ। ਪਰ ਅਗਲੀਆਂ ਚਾਲਾਂ ਦਾ ਨਹੀਂ ਪਤਾ ਇਹਨਾਂ ਨੂੰ। ਜਿਹੜਾ ਭਗਵੰਤ ਮੋਦੀ ਦੀਆਂ ਚਾਲਾਂ ਤੇ ਚੱਲ ਰਿਹਾ, ਇਹਨੂੰ ਪਤਾ ਸੀ ਜਿਹੜੇ ਆਪਣੇ ਖਨੌਰੀ ਦੇ ਸ਼ੰਭੂ ਬਾਰਡਰ ਤੇ ਆਪਣੇ ਮੋਰਚੇ ਪੱਟੇ ਨੇ 19 ਤਰੀਕ ਨੂੰ। ਇਹਨੂੰ ਪਤਾ ਸੀ ਵੀ ਜੇ ਤੂੰ ਇਹਦੀ ਮੋਦੀ ਦੀ ਸੈਂਟਰ ਦੀ ਗੱਲ ਨਹੀਂ ਮੰਨਦਾ ਤਾਂ ਤੈਨੂੰ ਸਿਸੋਦੀਏ ਵਾਂਗੂ, ਕੇਜਰੀਵਾਲ ਵਾਂਗੂ ਤੈਨੂੰ ਜੇਲ੍ਹਾਂ ਦੇਖਣੀਆਂ ਪੈ ਜਾਣਗੀਆਂ, ਵੀ ਤੂੰ ਇੱਥੇ ਕਿਸਾਨਾਂ ਤੇ ਹਮਲਾ ਕਰਕੇ ਆਪਣਾ ਬੱਚਾ। ਆਉਣ ਵਾਲਾ ਸਮਾਂ ਤੁਸੀਂ ਦੇਖ ਲਿਓ, ਇਹਨਾਂ ਨੇ ਭੱਜ ਕੇ ਬੀਜੇਪੀ 'ਚ ਵੜ ਜਾਣਾ ਸਾਰਿਆਂ ਨੇ। ਨਹੀਂ ਵੜਨਗੇ ਤਾਂ ਜੇਲ੍ਹਾਂ ਦੇ ਵਿੱਚ ਹੋਣਗੇ। ਤੇ ਭਰਾਵੋ, ਆਪਾਂ ਨੇ ਜਾਗਦੇ ਰਹਿਣਾ, ਆਪਾਂ ਨੇ ਸੌਣਾ ਨਹੀਂ। ਜਦ ਤੱਕ ਆਪਾਂ ਜਾਗਦੇ ਆ, ਇਹ ਸਰਕਾਰਾਂ ਨੂੰ ਮੂੰਹ ਤੋੜਵਾਂ ਜਵਾਬ ਦਿੰਦੇ ਰਹਾਂਗੇ। ਤੇ ਭਰਾਵੋ, ਇਹਨਾਂ ਚਾਲਾਂ ਤੋਂ ਬਚੋ ਇਹਨਾਂ ਸਰਕਾਰਾਂ ਦੀਆਂ ਤੋਂ। ਤੇ ਜਿਹੜੀ ਆਪਾਂ ਇਹ ਮੋਰਚੇ ਅੱਜ ਬਿਜਲੀ ਬੋਰਡ ਦੇ ਵਿਰੁੱਧ ਜਾਂ ਜਿਹੜਾ ਬਿਜਲੀ ਬੋਰਡ ਨਿੱਜੀਕਰਨ ਕਰਨ ਲੱਗੇ ਹੋਏ ਨੇ, ਕੱਲ੍ਹ ਨੂੰ ਆਪਣੇ ਖੇਤਾਂ ਦੀਆਂ ਨਾ ਮੋਟਰਾਂ ਚੱਲਣੀਆਂ, ਨਾ ਆਪਣੇ ਘਰ ਦੇ ਬਿੱਲ ਮੀਟਰ ਚੱਲਣੇ ਨੇ, ਤੇ ਆਪਾਂ ਇੱਥੇ ਦੇ ਇੱਥੇ ਹੀ ਜੋਗੇ ਰਹਿ ਜਾਵਾਂਗੇ। ਤੇ ਅੱਜ ਇਹ ਹੰਭਲਾ ਮਾਰੋ, ਅੱਜ ਜਿੰਨੇ ਕੁ ਆਪਾਂ ਇਕੱਠੇ ਹੋਏ, ਕੱਲ੍ਹ ਨੂੰ ਇਸ ਤੋਂ ਹੋਰ ਵੱਧ ਹੰਭਲੇ ਮਾਰ ਕੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਚਿੱਪਾਂ ਦੇ ਮੀਟਰ ਲੱਗੇ ਨੇ, ਉਹਨਾਂ ਨੂੰ ਤਾਰ ਕੇ ਭਾਈਆਂ ਨੂੰ ਸਮਝਾ ਕੇ ਤੇ ਆਪਾਂ ਐਸਡੀਓ ਦੇ ਦਫ਼ਤਰਾਂ 'ਚ ਜਮ੍ਹਾਂ ਕਰਵਾਈਏ ਉਹਨਾਂ ਨੂੰ। ਤੇ ਜਿਹੜੇ ਆਪਣੇ ਪੁਰਾਣੇ ਮੀਟਰ ਤਾਰਨ ਆਉਂਦੇ ਨੇ, ਉਹ ਬਿਜਲੀ ਬੋਰਡ ਵਾਲੇ ਜੇ ਕੋਈ ਵੀ ਮੁਲਾਜ਼ਮ ਆਉਂਦਾ, ਉਹਦਾ ਵਿਰੋਧ ਕਰੋ ਵੀ ਭਾਈ ਅਸੀਂ ਪੁਰਾਣਾ ਮੀਟਰ ਨਹੀਂ ਤਾਰਨ ਦਿੰਦੇ, ਨਵਾਂ ਨਹੀਂ ਲੱਗਣ ਦਿੰਦੇ, ਅਸੀਂ ਜਿਹੜੇ ਪੁਰਾਣੇ ਸਾਡੇ ਮੀਟਰ ਨੇ ਉਹੀ ਚੱਲਣਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਪਵਨ ਕੁਮਾਰ ਜੀ ਦਾ। ਤੇ ਹੁਣ ਪ੍ਰੀਤਮਹਿੰਦਰ ਸਿੰਘ ਬੀਕੇਯੂ ਕਰਾਂਤੀਕਾਰੀ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨਗੇ।
ਬੇਨਤੀ ਕਰਦੇ ਸਾਰੇ ਅੰਦਰ ਆ ਜਾਓ, ਬੇਨਤੀ ਕਰਦੇ ਸਾਰੇ।
ਕਿਸਾਨ ਭਰਾਵੋ, ਸਾਰਿਆਂ ਨੂੰ ਬੇਨਤੀ ਹੈ, ਜਿੰਨੇ ਵੀ ਆਪਣੇ ਕਿਸਾਨ ਭਰਾ ਆਪਣੇ ਝੰਡੇ ਲਈ ਕੋਈ ਪਿੱਛੇ ਖੜਾ, ਕੋਈ ਸਾਈਡ ਤੇ ਗੱਲ ਕਰ ਰਿਹਾ ਆਪਣੀ, ਉਹ ਆਪਣੇ ਹਨੇਰਿਆਂ ਚੋਂ ਨਿਕਲ ਕੇ ਜਿਹੜਾ ਆਪਣਾ 2 ਘੰਟੇ ਦਾ ਸਮਾਂ ਹੈ, ਉਹ ਇਸ ਕੀਮਤੀ ਸਮੇਂ ਨੂੰ ਆਪਣੇ ਪੰਡਾਲ ਦੇ ਵਿੱਚ ਬੈਠ ਕੇ ਬਤੀਤ ਕਰੋ ਤੇ ਗੱਲਾਂ ਬਾਤਾਂ ਜਿਹੜੀਆਂ ਉਹ ਬਹੁਤ ਸਮਾਂ ਆਪਣੇ ਕੋਲ ਆਪਾਂ ਬਾਅਦ ਚ ਕਰਾਂਗੇ।
ਜੁਝਾਰੂ ਯੋਧਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੱਖ-ਵੱਖ ਜਥੇਬੰਦੀਆਂ ਤੋਂ, ਕਿਸਾਨਾਂ ਦੀਆਂ ਜਥੇਬੰਦੀਆਂ ਤੋਂ, ਮਜ਼ਦੂਰਾਂ ਦੀਆਂ ਜਥੇਬੰਦੀਆਂ ਤੋਂ, ਮੁਲਾਜ਼ਮਾਂ ਦੀਆਂ ਜਥੇਬੰਦੀਆਂ ਤੋਂ ਇੱਥੇ ਇਕੱਤਰ ਹੋਏ ਹੋ, ਕਿਉਂਕਿ ਸਰਕਾਰਾਂ ਕੀ ਕਰਦੀਆਂ ਨੇ? ਉਹ ਦੇਖਦੀਆਂ ਨੇ, ਸਾਡੇ ਇਮਤਿਹਾਨ ਲੈਂਦੀਆਂ ਨੇ, ਵਾਰ-ਵਾਰ ਇਮਤਿਹਾਨ ਲੈਂਦੀਆਂ ਨੇ ਕਿ ਇਹ ਕਿੰਨਾ ਕੁ ਜ਼ੁਲਮ ਸਹਿ ਸਕਦੇ ਨੇ ਜਾਂ ਇਹਨਾਂ 'ਚ ਹਾਲੇ ਵੀ ਦਮ ਹੈ ਕਿ ਇਹ ਸਾਡੇ ਵੱਲੋਂ ਕੀਤੇ ਜਾ ਰਹੇ ਜ਼ੁਲਮ ਦਾ ਮੁਕਾਬਲਾ ਕਿਸ ਤਰ੍ਹਾਂ ਕਰਦੇ ਨੇ। ਅੱਜ 17 ਜੁਲਾਈ ਹੈ। ਤੁਸੀਂ ਅੱਜ ਦੇ ਇਕੱਠ ਬਾਰੇ ਤਾਂ ਵੱਖ-ਵੱਖ ਬੁਲਾਰਿਆਂ ਤੋਂ ਸੁਣ ਹੀ ਚੁੱਕੇ ਹੋ। ਮੈਂ ਥੋੜਾ ਜਿਹਾ ਇਤਿਹਾਸ ਵੱਲ ਤੁਹਾਡੀ ਝਾਤ ਦਿਵਾਉਣ ਦੀ ਕੋਸ਼ਿਸ਼ ਕਰੂੰਗਾ। ਅੱਜ 17 ਜੁਲਾਈ ਦਾ ਇਹ ਦਿਨ ਹੈ ਜਿਹੜਾ, ਇਹ ਤਾਰੀਖ ਹੈ, ਇਹ ਸਾਡੇ ਕਿਸਾਨੀ ਦੇ ਇਤਿਹਾਸ ਦੇ ਵਿੱਚ ਬਹੁਤ ਵੱਡੀ ਤਾਰੀਖ ਹੈ। 17 ਜੁਲਾਈ 1927 ਨੂੰ ਕੁਠਾਲਾ ਪਿੰਡ ਦੇ ਵਿੱਚ, ਜਿਹੜਾ ਸੰਗਰੂਰ ਜ਼ਿਲ੍ਹੇ 'ਚ ਸੀ, ਹੁਣ ਸ਼ਾਇਦ ਮਲੇਰਕੋਟਲਾ ਜ਼ਿਲ੍ਹੇ ਦਾ ਹਿੱਸਾ ਹੈ, ਉੱਥੇ ਸਾਡੇ 18 ਸ਼ਹੀਦ ਹੋਏ ਸੀ ਕਿਸਾਨ। ਤਾਰੀਖ ਸੀ 17 ਜੁਲਾਈ 1927। ਕਾਰਨ ਸੀ ਕਿ ਨਵਾਬ ਨੇ, ਮਲੇਰਕੋਟਲਾ ਦੇ ਨਵਾਬ ਨੇ 1926 ਚ ਇੱਕ ਕਾਨੂੰਨ ਬਣਾਤਾ ਸੀ ਕਿ ਕੋਈ ਵੀ ਕਿਸਾਨ ਜਿਹੜਾ ਵੀ ਮੇਰੇ ਰਿਆਸਤ ਦੇ ਵਿੱਚ ਹੈ, ਉਹ ਮੇਰੀ ਮਰਜ਼ੀ ਤੋਂ ਬਿਨਾਂ ਆਪਦੀ ਜ਼ਮੀਨ ਨਹੀਂ ਵੇਚ ਸਕਦਾ। ਉਹ ਪਹਿਲਾਂ ਮੈਥੋਂ ਮਨਜ਼ੂਰੀ ਲੈ ਕੇ ਜਾਵੇ, ਉਸ ਤੋਂ ਬਾਅਦ ਜਿਹੜੀ ਵੀ ਉਹਦੀ ਜ਼ਮੀਨ ਦੀ ਵਰਤਤ ਹੋਊਗੀ, ਉਹ ਖਜ਼ਾਨੇ 'ਚ ਜਮ੍ਹਾਂ ਕਰਾਵੇ ਉਹਦੀ ਅੱਧਾ ਹਿੱਸਾ, ਯਾਨੀ ਜੇ ਉਹਨੂੰ 50,000 ਰੁਪਇਆ ਜਾਂ 25,000 ਰੁਪਇਆ ਮਿਲਿਆ ਤਾਂ ਉਹਦਾ ਅੱਧ ਉਹ ਖਜ਼ਾਨੇ 'ਚ ਜਮ੍ਹਾਂ ਕਰਾਵੇ। ਇਹ ਕਾਨੂੰਨ ਪਾਸ ਹੋ ਗਿਆ 1926 ਦੇ ਵਿੱਚ ਨਵਾਬ ਮਲੇਰਕੋਟਲਾ ਵੱਲੋਂ। ਕੁਠਾਲਾ ਪਿੰਡ ਦੇ ਪ੍ਰਧਾਨ ਬਣੇ। ਜਦੋਂ ਜ਼ਿਮੀਂਦਾਰਾ ਕਮੇਟੀ ਬਣੀ ਤਾਂ ਕੁਠਾਲਾ ਪਿੰਡ ਦੇ ਪ੍ਰਧਾਨ ਨੇ ਜ਼ਿਮੀਂਦਾਰਾ ਕਮੇਟੀ ਵੱਲੋਂ ਇਸ ਦਾ ਵਿਰੋਧ ਕੀਤਾ। ਹਲਕੇ ਦੇ ਵਿੱਚ ਵਿਰੋਧ ਹੋਇਆ। ਸੇਵਾ ਸਿੰਘ ਠੀਕਰੀ ਵਾਲਾ ਜੀ ਆਏ, ਉਹਨਾਂ ਨੇ ਵਿਰੋਧ ਕੀਤਾ ਤੇ ਉਹਨਾਂ ਨੇ ਕੀ ਕੀਤਾ? ਨਵਾਬ ਮਲੇਰਕੋਟਲਾ ਨੇ ਇਸ ਜ਼ਿਮੀਂਦਾਰਾ ਕਮੇਟੀ ਦੇ ਖਿਲਾਫ ਇੱਕ ਨੈਸ਼ਨਲ ਜ਼ਿਮੀਂਦਾਰਾ ਕਮੇਟੀ ਬਣਾਤੀ, ਜਿਹੜੀ ਨਵਾਬ ਦੇ ਪੱਖੀ ਸੀ ਔਰ ਕਿਸਾਨਾਂ ਦਾ ਵਿਰੋਧ ਕਰਨ ਲਈ ਸੀ। ਤੁਸੀਂ ਸਮਝ ਸਕਦੇ ਹੋ ਕਿ ਉਹਦੇ ਵਿੱਚ ਗੁੰਡੇ ਸ਼ਾਮਿਲ ਕੀਤੇ ਗਏ।
ਇੱਕ ਵਾਰ ਕੀ ਹੋਇਆ ਕਿ ਇਸ ਜ਼ਿਮੀਂਦਾਰਾ ਕਮੇਟੀ ਨੇ ਵਾਇਸਰਾਏ ਤੋਂ ਟਾਈਮ ਲੈ ਲਿਆ ਮੀਟਿੰਗ ਕਰਨ ਦਾ ਕਿ ਸਾਡੇ ਤੇ ਜ਼ੁਲਮ ਕਰ ਰਹੇ ਨਵਾਬ ਮਲੇਰਕੋਟਲਾ, ਕਿਉਂਕਿ ਇਹ ਨਵਾਬ ਹੁੰਦੇ ਸੀ ਜਾਂ ਜਿਹੜੇ ਇਹ ਮਹਾਰਾਜੇ ਹੁੰਦੇ ਸੀ, ਆਪਣੇ ਆਪ ਨੂੰ ਮਹਾਰਾਜੇ ਕਹਾਉਂਦੇ ਸੀ, ਇਹ ਅੰਗਰੇਜ਼ਾਂ ਦੀ ਛਿਆਨੀ ਭਰਦੇ ਸੀ। ਅੰਗਰੇਜ਼ਾਂ ਨੇ ਇਹਨਾਂ ਨੂੰ ਕਿਹਾ ਹੋਇਆ ਸੀ ਵੀ ਸਾਨੂੰ ਇੰਨੇ ਪੈਸੇ ਦਿਓ, ਤੁਹਾਡੇ ਰਾਜ ਕਾਇਮ ਰਹਿਣਗੇ, ਤੁਹਾਡੇ ਰਾਜ ਨੂੰ ਕੁਝ ਨਹੀਂ ਹੋਊਗਾ। ਇਸ ਕਰਕੇ ਅੰਗਰੇਜ਼ਾਂ ਦੇ ਹੇਠਾਂ ਸੀ। ਜ਼ਿਮੀਂਦਾਰਾ ਕਮੇਟੀ ਨੇ ਸਿੱਧੀ ਮੀਟਿੰਗ, ਮੈਂ ਜ਼ਿਆਦਾ ਗੱਲ ਲੰਬੀ ਨਹੀਂ ਕਰੂੰਗਾ, ਸਿੱਧੀ ਮੀਟਿੰਗ ਦਿੱਲੀ ਦੇ ਵਾਇਸਰਾਏ ਨਾਲ ਰੱਖਤੀ ਸ਼ਿਮਲਾ ਦੇ ਵਿੱਚ 17 ਜੁਲਾਈ ਦਾ 1927 ਦਾ ਦਿਨ ਇਹ ਫਿਕਸ ਹੋ ਗਿਆ, ਨਿਰਧਾਰਤ ਕਰਤਾ ਕਿ ਇਸ ਜ਼ਿਮੀਂਦਾਰਾ ਕਮੇਟੀ ਆਪਣੇ ਜਿਹੜੀ ਤਕਲੀਫ ਹੋਈ ਹੈ ਇਸ ਕਾਨੂੰਨ ਨਾਲ ਉਹ ਦੱਸੂਗੀ। ਪਰ ਨਵਾਬ ਮਲੇਰਕੋਟਲਾ ਨੇ ਕੀ ਕੀਤਾ ਕਿ ਕੁਠਾਲਾ ਪਿੰਡ ਦੇ ਉੱਤੇ ਫੌਜ ਚਾੜਤੀ ਕਿ ਇੱਥੋਂ ਇਸ ਜ਼ਿਮੀਂਦਾਰਾ ਕਮੇਟੀ ਨੂੰ ਅਸੀਂ ਜਾਣ ਹੀ ਨਹੀਂ ਦੇਵਾਂਗੇ ਸ਼ਿਮਲੇ। ਔਰ ਆਪ ਨਵਾਬ ਵਾਇਸਰਾਏ ਨਾਲ ਮੀਟਿੰਗ ਕਰਨ ਵਾਸਤੇ ਸ਼ਿਮਲੇ ਚਲਾ ਗਿਆ। ਉਸ ਪੁਲਿਸ ਨੇ, ਉਸ ਫੌਜ ਨੇ, ਪੁਲਿਸ ਨਹੀਂ ਫੌਜ, ਨਵਾਬ ਮਲੇਰਕੋਟਲਾ ਦੀ ਫੌਜ ਨੇ ਕੁਠਾਲਾ ਪਿੰਡ ਦੇ ਉੱਤੇ 17 ਜੁਲਾਈ ਨੂੰ ਜਦੋਂ ਹਮਲਾ ਕੀਤਾ ਤਾਂ ਉਸ ਹਮਲੇ 'ਚ ਸਾਡੇ 18 ਕਿਸਾਨ ਸ਼ਹੀਦ ਹੋ ਗਏ ਤੇ ਸੈਂਕੜੇ ਉਦੋਂ ਜਿਹੜੇ ਕਿਸਾਨ ਸੀ ਉਹ ਜ਼ਖਮੀ ਹੋਏ ਸੀ। ਸੋ ਇਤਿਹਾਸ ਦੇ ਵਿੱਚ ਸਾਡਾ ਇਹ ਸੰਘਰਸ਼ ਦਾ ਇਹ ਅੱਜ ਦਾ ਬਹੁਤ ਵੱਡਾ ਦਿਨ ਹੈ। ਹੁਣ ਵੀ ਸਰਕਾਰਾਂ ਜ਼ੁਲਮ ਕਰ ਰਹੀਆਂ ਨੇ, ਵਾਰ-ਵਾਰ ਜ਼ੁਲਮ ਕਰ ਰਹੀਆਂ ਨੇ, ਸਾਨੂੰ ਪਰਚਾ ਰਹੀਆਂ ਨੇ ਕਿ ਇਹਨਾਂ ਦੇ ਵਿੱਚ ਕਿੰਨੀ ਕੁ ਜਾਨ ਹੈ। ਅਸੀਂ ਵੀ ਦੱਸ ਦਿਆਂਗੇ ਕਿ ਸਾਡਾ ਏਕਾ ਕਿੰਨਾ ਮਜ਼ਬੂਤ ਹੈ ਤੇ ਅਸੀਂ ਤੁਹਾਡੇ ਹਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਤਿਆਰ ਹਾਂ। ਸੋ ਆਖਰ 'ਚ ਜਿਹੜੀ ਜਿੱਤ ਹੁੰਦੀ ਹੈ ਉਹ ਲੋਕਾਂ ਦੀ ਜਿੱਤ ਹੁੰਦੀ ਹੈ, ਲੋਕਾਂ ਦੇ ਏਕੇ ਦੀ ਜਿੱਤ ਹੁੰਦੀ ਹੈ। ਜੇ 1927 ਦੇ ਵਿੱਚ ਸਾਡੇ ਕਿਸਾਨ 18 ਕਿਸਾਨ ਸ਼ਹੀਦ ਹੋ ਕੇ ਜਿੱਤ ਹਾਸਲ ਕਰਦੇ ਨੇ ਤਾਂ ਅਸੀਂ ਅੱਜ ਉਹਨਾਂ ਨੂੰ, ਸਾਡੇ 18 ਸ਼ਹੀਦਾਂ ਨੂੰ ਸ਼ਰਧਾਂਜਲੀ ਵੀ ਪੇਸ਼ ਕਰਦੇ ਹਾਂ। ਤੇ ਅੱਜ ਦੇ ਦਿਨ ਤੇ ਜਿਹੜਾ ਇਹਨਾਂ ਮੀਟਰਾਂ ਦੇ ਖਿਲਾਫ ਅਸੀਂ ਇਸ ਧਰਨੇ ਤੇ ਬੈਠੇ ਹਾਂ, ਇਸ ਦੇ ਦਿਨ ਤੇ ਅਸੀਂ ਇਹ ਸਹੁੰ ਖਾਂਦੇ ਹਾਂ ਕਿ ਉਹ ਸ਼ਹੀਦਾਂ ਨੇ ਜਿਹੜਾ ਸਾਨੂੰ ਰਸਤਾ ਦੱਸਿਆ, ਅਸੀਂ ਉਹਦੇ ਤੇ ਚੱਲਦੇ ਰਹਾਂਗੇ, ਆਪਣੇ ਏਕੇ ਨੂੰ ਮਜ਼ਬੂਤ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਦਾ ਬਹੁਤ ਬਹੁਤ ਧੰਨਵਾਦ। ਆਪਣੇ ਬਿਕਰਮਜੀਤ ਸਿੰਘ ਬੀਕੇਯੂ ਕਰਾਂਤੀਕਾਰੀ ਪਾਤੜਾਂ ਬਲਾਕ ਪ੍ਰਧਾਨ ਨੇ ਆਪਣੇ, ਉਹ ਵੀ ਆਪਣੇ ਵਿਚਾਰ ਸਾਂਝੇ ਕਰਨਗੇ ਆ ਕੇ। ਇਸ ਤੋਂ ਬਾਅਦ ਸੁਰਿੰਦਰ ਸਿੰਘ ਕੌਸਪੁਰਾ ਬੀਕੇਯੂ ਭਟੇੜੀ ਕਲਾਂ ਸੀਨੀਅਰ ਮੀਤ ਪ੍ਰਧਾਨ, ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਨੇ ਜਿਹੜੇ ਜ਼ਿਲ੍ਹੇ ਦੇ, ਉਹ ਵੀ ਆਪਣੇ।